ਕੀ ਪੋਜੀਸ਼ਨ ਆ ਮਤਲਬ ਹੁਣ ਅੱਗੇ?
ਪੋਜੀਸ਼ਨ ਇਹ ਹੈ ਸਾਡੀ ਜਿਹੜੀ ਇੱਥੇ ਦੋਨੇ ਫੋਰਮਾਂ ਦੇ ਜਿਹੜੇ ਇੱਥੇ ਆਗੂ ਆ ਸਾਡੇ, ਹੁਣ ਸਾਡੀ ਮੀਟਿੰਗ ਚੱਲੀ ਜਾਂਦੀ ਸੀ। ਮੀਟਿੰਗ ਦੇ ਵਿੱਚ ਅਸੀਂ ਵੀ ਪਲਾਨ ਬਣਾ ਲਏ ਸੀ ਵੀ ਇਹਨੂੰ ਪ੍ਰੋਗਰਾਮ ਨੂੰ ਕਿਵੇਂ ਕਰੀਏ।
ਜੀ।
ਉਹ ਸਾਨੂੰ ਚੱਲਦੇ ਚੱਲਦੇ ਪ੍ਰੋਗਰਾਮ ਆ ਗਿਆ। ਉਧਰਲੇ ਆਪਣੇ ਫੋਰਮਾਂ ਦੇ ਜਿਹੜੇ ਆਗੂ ਬੈਠੇ ਆ, ਡੱਲੇਵਾਲ ਸਾਹਿਬ ਬੈਠਾ, ਪੰਧੇਰ ਸਾਹਿਬ ਬੈਠੇ ਆ, ਉਹਨਾਂ ਦੀ ਕਿਤੇ ਕੋਈ ਪ੍ਰਸ਼ਾਸਨ ਨਾਲ ਹੁਣ ਗੱਲਬਾਤ ਚੱਲੀ ਆ।
ਜੀ।
ਉਹ ਕਹਿ ਰਹੇ ਨੇ ਵੀ ਅਸੀਂ ਗੱਲਬਾਤ ਕਰਨ ਲਈ ਤਿਆਰ ਆ ਸੈਂਟਰ ਦੇ ਕੋਲ, ਪਰ ਉਹਨਾਂ ਨੇ ਜਵਾਬ ਇਹ ਦਿੱਤਾ ਕਿ ਗੱਲਬਾਤ ਲਈ ਅਸੀਂ ਫੇਰ ਬੈਠਾਂਗੇ, ਪਹਿਲਾਂ ਜਿਹੜੇ ਤੁਸੀਂ ਹਰਿਆਣਾ ਦੇ ਨੌਜਵਾਨਾਂ ਨੂੰ ਕੁੱਟ ਰਹੇ ਹੋ, ਘਰਾਂ 'ਚ ਬੰਦ ਕਰ ਰਹੇ ਹੋ, ਟਰੈਕਟਰਾਂ ਨੂੰ ਫੜ ਰਹੇ ਹੋ, ਉਹ ਬੰਦ ਕਰੋ।
ਜੀ। ਜੀ। ਹੂੰ।
ਜਿੰਨੇ ਵੀ ਕਿਸਾਨ ਫੜੇ ਆ ਉਹਨਾਂ ਨੂੰ ਰਿਹਾ ਕਰੋ, ਫਿਰ ਤੁਹਾਡੇ ਨਾਲ ਗੱਲਬਾਤ ਲਈ ਤਿਆਰ ਆ।
ਕੋਟੜਾ ਸਾਹਿਬ,
ਜਾਣੇ ਇਹ ਸਥਿਤੀ ਹੈ ਵੀ ਸਾਰੇ ਭਾਰਤ ਦੇ ਵਿੱਚ।
ਕੋਟੜਾ ਸਾਹਿਬ, ਜਿਹੜਾ ਹੈਗਾ ਗੋਲੀਆਂ ਚਲਾਈਆਂ ਗਈਆਂ, ਸਵਰਨ ਸਿੰਘ ਪੰਧੇਰ ਨੇ ਕਿਹਾ ਹੈ ਕਿ ਇੱਥੇ ਗੋਲੀਆਂ ਚੱਲੀਆਂ ਤੁਹਾਡੇ ਤੇ।
ਨਹੀਂ, ਦੇਖੋ ਗੋਲੀ ਦੇ 'ਚ ਕੀ ਫਰਕ ਹੁੰਦਾ, ਗੋਲੀ ਤਾਂ ਚੱਲੀ ਹੈ, ਉਹਨੂੰ ਕੋਈ ਪਲਾਸਟਿਕ ਦੀ ਗੋਲੀ ਕਹਿ ਲੇ ਭਾਵੇਂ ਛਿੱਕੇ ਦੀ ਗੋਲੀ ਕਹਿ ਦੇ।
ਹੂੰ।
ਜਿਹੜੇ ਸਾਡੇ ਤੇ ਉਹ ਗੋਲੇ ਦਾਗੇ ਗਏ ਨੇ, ਉਹ ਤਾਂ ਜਦੋਂ ਦੂਜੇ ਦੇਸ਼ ਨਾਲ ਕਿਤੇ ਜੰਗ ਲੱਗਦੀ ਹੈ ਉਦੋਂ ਵਰਤੇ ਜਾਂਦੇ ਆ, ਆਮ ਕਿਸਾਨਾਂ ਲਈ ਨਹੀਂ ਇਹ ਵਰਤੇ ਜਾਂਦੇ।
ਜੀ।
ਜਿਹੜੇ ਵੀ ਹੁਣ ਫੌਜ ਹੈ, ਫੌਜ ਦਾ ਕੰਮ ਇਹ ਥੋੜ੍ਹਾ ਜਿਹਾ ਆਪਦੇ ਦੇਸ਼ ਦੇ ਨਾਗਰਿਕਾਂ ਨੂੰ ਕੁੱਟਣਾ ਹੁੰਦਾ।
ਜੀ।
ਅਸੀਂ ਜਦੋਂ ਬੱਚਾ ਭਰਤੀ ਕਰਦੇ ਹਾਂ, ਅਸੀਂ ਕਰਦੇ ਹਾਂ ਵੀ ਭਲੇ ਚੀਨ ਦੇ ਨਾਲ ਸਾਡੀ ਲੜਾਈ ਲੱਗ ਸਕਦੀ ਹੈ, ਪਾਕਿਸਤਾਨ ਨਾਲ ਲੜਾਈ ਲੱਗ ਸਕਦੀ ਹੈ। ਕਦੇ ਅਸੀਂ ਆਪਦੇ ਨੌਜਵਾਨ ਆਪਦੇ ਬਜ਼ੁਰਗ ਤਾਂ ਨਹੀਂ ਮਰਵਾਉਣ ਲਈ ਭਰਤੀ ਕੀਤੇ।
ਜੀ।
ਅਸੀਂ ਇਸ ਕਰਕੇ ਜਿਹੜੇ ਸਾਡੇ ਤੇ ਕੱਲ੍ਹ ਹਥਿਆਰ ਵਰਤੇ ਗਏ ਆ, ਉਹ ਆਰਮੀ ਵੱਲੋਂ ਨਹੀਂ ਵਰਤੇ ਜਾਣੇ ਸੀ। ਪਰ ਨਾਗਰਿਕ ਤੋਂ ਇਹਨੂੰ ਕੋਰਟ ਦੇ ਵਿੱਚ ਜਿਹੜੇ ਲੋਕ ਦੁਹਾਈਆਂ ਪਾਉਂਦੇ ਹੁੰਦੇ ਨੇ, ਹੁਣ ਕੋਰਟ ਕਿੱਥੇ ਆ, ਉਹਨਾਂ ਨੂੰ ਇਹਨਾਂ ਤੇ ਐਕਸ਼ਨ ਲੈਣਾ ਚਾਹੀਦਾ, ਖਾਸ ਕਰਕੇ ਜਿਹੜੀ ਹਰਿਆਣਾ ਸਰਕਾਰ ਨੂੰ।
ਇੱਕ ਜਿਹੜਾ ਕਿਸਾਨਾਂ ਦੇ ਜਿਹੜਾ ਹੈਗਾ ਕਿੰਨੇ ਕਿਸਾਨ ਘਾਇਲ ਹੋਏ ਜਾਂ ਕਿਸੇ ਦੀ ਕੋਈ ਮੰਨ ਲਓ ਅਨਫੋਰਚੂਨੇਟਲੀ ਕੋਈ ਦੱਸ ਸਕਦੇ ਹੋ?
ਦੋਨੇ ਮੋਰਚਿਆਂ ਦੇ ਲਗਭਗ 150 ਦੀ ਸਾਡੇ ਕੋਲ ਦਰਖਾਸਤ।
ਤੇ ਇੱਕ ਮੰਨ ਲਓ ਕਿ ਸ਼ਹੀਦੀ ਤਾਂ ਨਹੀਂ ਕਿਸੇ ਦੀ ਹੋਈ
ਨਹੀਂ, ਉਹ ਜਿਹੜੀਆਂ ਹਵਾਵਾਂ ਚੱਲੀਆਂ, ਮੈਂ ਗਲਤ ਗੱਲ ਨਹੀਂ ਕਹਿਣੀ ਚਾਹੀਦੀ। ਹਜੇ ਤੱਕ ਦੋਨੇ ਮੋਰਚਿਆਂ 'ਚ ਕੋਈ ਕਿਸਾਨ ਸ਼ਹੀਦ ਨਹੀਂ ਹੋਇਆ। ਸੱਟਾਂ ਜ਼ਰੂਰ ਲੱਗੀਆਂ, ਲੱਤਾਂ ਟੁੱਟੀਆਂ ਨੇ, ਲੱਤਾਂ ਵੀ ਜਿਹੜੀ ਇੱਥੇ ਟੁੱਟੀਆਂ ਨੇ, ਇਹ ਜਦੋਂ ਅਥਰੂ ਗੈਸ ਛੱਡ ਤੇ ਹਨੇਰਾ ਹੋ ਗਿਆ, ਉਹ ਚੱਕ ਕੇ ਪੁਲਿਸ ਨੇ ਹੀ ਕੁੱਟੇ ਨੇ।
ਖਨੌਰੀ ਤੇ? ਜੀ।
ਪੁਲਿਸ ਨੇ ਕੁੱਟ ਕੇ ਟਰੈਕ ਸਟਾਰਟ ਕਰਕੇ ਗਾਹਾਂ ਕਿੱਲਾਂ ਤੇ ਚੜਾਇਆ ਉਹਨਾਂ ਨੇ ਜਿਹੜਾ ਕੀਤਾ। ਜਿਹੜੀ ਤੁਹਾਨੂੰ ਜਾਣਕਾਰੀ ਆ ਗਈ ਹੋਣੀ ਹੈ ਕਿ ਇੱਥੇ ਜਿਹੜੇ ਹਰਿਆਣੇ ਦੇ ਮੁਲਾਜ਼ਮ ਹੈ 25-30 ਆਪਣੇ 'ਚ ਵੜੇ ਹੋਏ ਨੇ, ਉਹਨਾਂ ਦੇ ਬੈਜ ਵੀ ਲੱਗੇ ਨੇ। ਉਹ ਕਹਿ ਰਹੇ ਨੇ ਅਸੀਂ ਕਿਸਾਨੀ ਆ, ਉਹ ਕਹਿ ਵੀ ਇਹ ਰਹੇ ਨੇ ਵੀ ਆਗੂ ਕੋਈ ਪ੍ਰੋਗਰਾਮ ਨਹੀਂ ਦਿੰਦੇ, ਤੁਸੀਂ ਅੱਗੇ ਵਧੋ। ਉਹ ਅਸੀਂ ਇੱਕ ਫੜ ਕੇ ਆਪਣੇ ਪੰਜਾਬ ਪੁਲਿਸ ਨੂੰ ਦੇ ਕੇ ਵੀ ਆਏ ਆ।
ਮਤਲਬ ਤੁਸੀਂ ਕਹਿਣਾ ਤੁਹਾਡੇ ਚ ਬੰਦੇ ਰਲਾਏ ਹੋਏ ਆ।
ਰਲੇ ਹੋਏ ਨੇ ਸੈਂਟਰ ਦੇ।
ਜੀ। ਇੱਕ ਲਾਸਟ ਸਵਾਲ ਆ, ਅੱਜ ਜਿਵੇਂ ਮੰਨ ਲਓ 14 ਤਰੀਕ ਆ, ਕੀ ਅੱਜ ਤੁਸੀਂ ਇਹ ਖਨੌਰੀ ਜਾਂ ਸਿੰਘੂ ਨੂੰ ਅੱਗੇ ਵਧਣ ਦੀ ਕੋਸ਼ਿਸ਼ ਕਰੋਗੇ ਜਾਂ ਹਜੇ ਵੇਟ ਕਰੋਗੇ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਸਾਡਾ ਜਿਹੜਾ ਦੋਨੇ ਫੋਰਮ ਵੱਲੋਂ ਜਿਹੜਾ 13 ਫਰਵਰੀ ਦਾ ਪ੍ਰੋਗਰਾਮ ਅਸੀਂ ਘਰਾਂ ਤੋਂ ਕੂਚ ਹੋਣ ਦਾ ਦਿੱਤਾ ਗਿਆ ਸੀਗਾ, ਠੀਕ ਹੈ, ਉਹ ਪ੍ਰੋਗਰਾਮ ਸਾਡਾ ਚੱਲ ਰਿਹਾ। ਦਿੱਲੀ ਜਾਣ ਤੇ ਸਾਡੇ ਕਿੰਨੇ ਦਿਨ ਲੱਗਦੇ ਨੇ, ਇਹ ਜਦੋਂ ਜਦ ਸਾਰੀ ਰੋਜ਼ ਜਾਰੀ ਆ। ਕੱਲ੍ਹ ਨਾਲੋਂ ਅੱਜ ਜ਼ਿਆਦੇ ਹੈ, ਅੱਜ ਨਾਲੋਂ ਕੱਲ੍ਹ ਨੂੰ ਜ਼ਿਆਦੇ।
ਚਲੋ, ਧੰਨਵਾਦ ਜੀ।